ਵੱਡੀ ਖਬਰ Ludhiana ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਦਿਨ ਦਿਹਾੜੇ ਇੱਕ ਸ਼ਿਵ ਸੈਨਾ ਲੀਡਰ ਤੇ ਹਮਲਾ ਕਰ ਦਿੱਤਾ ਗਿਆ। ਜੀ ਹਾਂ, ਗੋਰਾ ਥਾਪੜ ਤੇ ਹਮਲਾ ਹੋਇਆ। ਦੱਸ ਦਈਏ ਕਿ ਵਿਵਾਦਤ ਬਿਆਨ ਨੂੰ ਲੈ ਕੇ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿਣ ਵਾਲੇ ਗੋਰਾ ਥਾਪੜ ਤੇ ਹਮਲਾ ਕੀਤਾ ਹੈ। ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਦੋ ਲੋਕ ਆਉਂਦੇ ਨੇ ਐਕਟਿਵਾ ਤੇ, ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰ ਲਿੱਤੀ ਜਾਵੇ ਤਾਂ ਥ੍ਰੈਟ ਕਾਲਸ ਵੀ ਕਈ ਵਾਰੀ ਇਹਨਾਂ ਨੂੰ ਆਈਆਂ, ਜਿਸ ਤੋਂ ਬਾਅਦ ਪ੍ਰਸ਼ਾਸਨ ਦੇ ਕੋਲੋਂ ਇਹਨਾਂ ਆਪਣੀ ਸੁਰੱਖਿਆ ਸੰਬੰਧੀ ਮੰਗ ਵੀ ਕੀਤੀ ਸੀ। ਦੱਸ ਦਈਏ ਕਿ ਦੂਜੇ ਪਾਸੇ ਸ਼ਿਵ ਸੈਨਾ ਲੀਡਰਾਂ ਦੇ ਵੱਲੋਂ ਪੰਜਾਬ Ludhiana ਦੇ ਪੁਲਿਸ ਕਮਿਸ਼ਨਰ ਤੇ ਵੱਡੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਹਮਲਾ ਪੰਜਾਬ ਪੁਲਿਸ ਦੀ ਲਾਪਰਵਾਹੀ ਦੇ ਚੱਲਦੇ ਹੋਇਆ ਹੈ। ਦੱਸ ਦਈਏ ਕਿ ਅੱਜ ਸਵੇਰੇ ਦਿਨ ਦਿਹਾੜੇ ਸ਼ਿਵ ਸੈਨਾ ਦੇ ਇਹ ਵੱਡੇ ਲੀਡਰ ਤੇ ਹਮਲਾ ਕਰ ਦਿੱਤਾ ਗਿਆ। ਤਲਵਾਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਐਕਟਿਵਾ ਤੇ ਸਵਾਰ ਹੋ ਕੇ ਕਿਸੇ ਦਾ ਪਤਾ ਲੈਣ ਦੇ ਲਈ ਜਾ ਰਹੇ ਸਨ, ਜਦੋਂ ਰਸਤੇ ਦੇ ਵਿੱਚ ਉਹਨਾਂ ਤੇ ਤਲਵਾਰਾਂ ਬਰਸਾਈਆਂ ਜਾਂਦੀਆਂ ਨੇ, ਉਹਨਾਂ ਨੂੰ ਰੋਕਿਆ ਜਾਂਦਾ ਹੈ। ਪ- ਸੁਰੱਖਿਆ ਕਰਮੀ ਉਹਨਾਂ ਦੇ ਨਾਲ ਸੀ। ਦੋ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਵਿਅਕਤੀ ਉਹਨਾਂ ਦੇ ਕੋਲ ਆਉਂਦੇ ਨੇ, ਇੱਕ ਦੇ ਵੱਲੋਂ ਤਲਵਾਰਾਂ ਕੱਢ ਕੇ ਸ਼ਰੇਆਮ ਉਹਨਾਂ ਤੇ ਵਾਰ ਕਰ ਦਿੱਤੇ ਜਾਂਦੇ ਨੇ, ਜਦਕਿ ਦੂਜਾ ਵਿਅਕਤੀ ਗੱਲਬਾਤ ਕਰਦੇ ਹੋਏ ਪੁਲਿਸ ਸੁਰੱਖਿਆ ਕਰਮੀ ਨੂੰ ਦੂਰ ਲੈ ਜਾਂਦਾ ਹੈ। ਅ, ਕਿਹਾ ਇਹ ਵੀ ਜਾ ਰਿਹਾ ਹੈ ਕਿ ਸੁਰੱਖਿਆ ਕਰਮੀ ਦੀ ਬੰਦੂਕ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਇਸ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਕਿਸੇ ਦੇ ਵੱਲੋਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਲੋਕ ਖੜੇ ਤਮਾਸ਼ਬਿਨ ਤਮਾਸ਼ਾ ਵੇਖਦੇ ਰਹੇ। ਦੂਜੇ ਪਾਸੇ ਲੋਕਾਂ ਨੇ ਮੋਬਾਈਲ ਕੱਢ ਲਏ, ਵੀਡੀਓ ਤੱਕ ਬਣਾਈਆਂ ਜਾਂਦੀਆਂ ਨੇ, ਪਰ ਕਿਸੇ ਦੇ ਵੱਲੋਂ ਇਸ ਹਿੰਦੂ ਨੇਤਾ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। Ludhiana ਦੇ ਵਿੱਚ ਹਮਲਾ ਹੋਇਆ। ਜਾਮਾ ਮਸਜਿਦ ਦੇ ਬਾਹਰ ਸਿਵਲ ਹਸਪਤਾਲ ਵਿਖੇ ਆ ਰਹੇ ਸਨ ਪਤਾ ਲੈ ਕੇ, ਜਿਸ ਤੋਂ ਬਾਅਦ ਇਹ ਹਮਲਾ ਜਿਹੜਾ ਕਿ ਇਸ ਹਿੰਦੂ ਨੇਤਾ ਤੇ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਿਹੰਗ ਸਿੰਘਾਂ ਦੇ ਵੱਲੋਂ ਹਿੰਦੂ ਨੇਤਾ ਤੇ ਹਮਲਾ ਕੀਤਾ ਗਿਆ ਹੈ। ਕਿਹਾ ਇਹ ਵੀ ਜਾ ਰਿਹਾ ਹੈ ਕਿ ਪਹਿਲਾਂ ਇਹਨਾਂ ਨਿਹੰਗ ਸਿੰਘਾਂ ਨੇ ਰੇਕੀ ਕੀਤੀ ਉਸ ਹਿੰਦੂ ਨੇਤਾ ਦੀ, ਜਿਸ ਤੋਂ ਬਾਅਦ ਉਸ ਦਾ ਪਿੱਛਾ ਕੀਤਾ ਜਾਂਦਾ ਹੈ ਅਤੇ ਉਸ ਤੇ ਹਮਲਾ ਕਰ ਦਿੱਤਾ ਜਾਂਦਾ ਹੈ। Ludhiana ਵਿਖੇ ਵੱਡੀ ਵਾਰਦਾਤ ਜਿਹੜੀ ਕਿ ਦਿਨ ਦਿਹਾੜੇ ਅ, ਵਾਪਰੀ ਹੈ। ਲਾ ਐਂਡ ਆਰਡਰ ਤੇ ਵੀ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਜਿਹੜੇ ਕਿ ਖੜੇ ਹੁੰਦੇ ਨੇ। ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਲੋਕ ਵੀਡੀਓ ਬਣਾ ਰਹੇ ਨੇ, ਅ, ਰੋਲਾ ਪਾਇਆ ਜਾਂਦਾ ਹੈ, ਪਰ ਕਿਸੇ ਵੱਲੋਂ ਵੀ ਬਚਾਉਣ ਦੀ ਕੋਸ਼ਿਸ਼ ਹੈ ਜਿਹੜੀ ਕਿ ਨਹੀਂ ਕੀਤੀ ਜਾਂਦੀ। ਉਸ ਤੋਂ ਪਹਿਲਾਂ ਵੀ ਇਹਨਾਂ ਹਿੰਦੂ ਸ਼ਿਵ ਸੈਨਾ ਦੇ ਨੇਤਾਵਾਂ ਨੂੰ ਕਈ ਤਰ੍ਹਾਂ ਥ- ਕਈ ਤਰ੍ਹਾਂ ਦੀਆਂ ਥ੍ਰੈਟ ਕਾਲਸ ਆਈਆਂ ਨੇ ਤੇ ਇਸ ਥਾਪੜ ਨੂੰ ਵੀ, ਗੋਰਾ ਥਾਪੜ ਜਿਸ ਤੇ ਹਮਲਾ ਹੋਇਆ ਹੈ, ਇਸ ਨੂੰ ਵੀ ਥ੍ਰੈਟ ਕਾਲਸ ਲਗਾਤਾਰ ਆ ਰਹੀਆਂ ਸਨ। ਪੁਲਿਸ ਪ੍ਰਸ਼ਾਸਨ ਤੋਂ ਸੁਰੱਖਿਆ ਕਰਮਚਾਰੀਆਂ 'ਚ ਵਾਧਾ ਕਰਨ ਦੀ ਮੰਗ ਵੀ ਕੀਤੀ ਗਈ ਸੀ, ਪਰ ਪੁਲਿਸ ਕਰਮਚਾਰੀਆਂ ਨੇ ਅਣਗੌਲਿਆ ਕਰ ਦਿੱਤਾ। ਸੋ ਤਸਵੀਰਾਂ ਲੁਧਿਆਣੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਕਦਰ ਹਿੰਦੂ ਨੇਤਾ ਤੇ ਨਿਹੰਗ ਸਿੰਘ ਦੇ ਬਾਣੇ ਵਿੱਚ ਆਏ ਦੋ ਵਿਅਕਤੀਆਂ ਨੇ ਹਮਲਾ ਕੀਤਾ ਹੈ, ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਸ ਤੋਂ ਬਾਅਦ ਸਿਵਲ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ। ਸਿਵਲ ਹਸਪਤਾਲ ਅ, ਦੇ ਵਿਖੇ ਡਾਕਟਰਾਂ ਨੇ ਉਸ ਨੂੰ ਪੀਜੀਆਈ ਰੈਫਰ ਕਰਨ ਦੀ ਦੇ ਲਈ ਕਿਹਾ, ਪਰ ਡੀਐਮਸੀ ਹੁਣ ਜਿਹੜਾ ਕਿ ਇਲਾਜ ਚੱਲ ਰਿਹਾ, ਜੇਰੇ ਇਲਾਜ ਡੀਐਮਸੀ ਦੇ ਵਿੱਚ ਹੈ। ਸੋ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਇਸ ਹਿੰਦੂ ਨੇਤਾ ਦੀ। ਉਧਰ ਪੁਲਿਸ ਦਾ ਵੱਡਾ ਬਿਆਨ ਇਹ ਵੀ ਸਾਹਮਣੇ ਆਇਆ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਆਖਿਰਕਾਰ ਕੀ ਪੂਰਾ ਮਾਮਲਾ ਹੈ, ਉਸ ਦੇ ਬਾਰੇ ਵੀ ਜਲਦ ਪੁਲਿਸ ਦਾ ਬਿਆਨ ਸਾਹਮਣੇ ਆਵੇਗਾ।
ਸਾਡੇ ਟਕਸਾਲੀ ਲੀਡਰ ਨੇ ਸ਼ਿਵ ਸੈਨਾ ਪੰਜਾਬ ਦੇ ਸੰਦੀਪ ਥਾਪਰ ਗੋਰਾ ਜੀ, ਜਿਨ੍ਹਾਂ ਨੂੰ ਆਏ ਦਿਨ ਅੱਤਵਾਦੀਆਂ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਵਾ, ਔਰ ਕਈ ਵਾਰ ਅਸੀਂ Ludhiana ਪੁਲਿਸ ਕਮਿਸ਼ਨਰ ਨੋਟਿਸ ਲੈ ਕੇ ਵੀ ਆਏ ਆ ਵੀ ਸਾਡੇ ਪ੍ਰਧਾਨ ਨੂੰ ਖਤਰਾ ਆ, ਵੀ ਇਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਪਰ ਕੁਲਦੀਪ ਚਹਿਲ ਸਾਹਿਬ ਦੀ ਜਿਹੜੀ ਫੀਲਿੰਗ ਹੈ ਨਾ, ਉਹ ਸੀਐਮ ਭਗਵੰਤ ਮਾਨ ਸਾਹਿਬ ਤੋਂ ਵੱਡੀ ਵੱਡੀ ਫੀਲਿੰਗ ਹੈ। ਉਹ ਕਹਿੰਦਾ ਡੀਜੀਪੀ ਮੇਰੇ ਥੱਲੇ ਹੈ, ਮੈਂ ਕਮਿਸ਼ਨਰ ਹਾਂ ਸ਼ਹਿਰ ਦਾ, ਮੈਂ ਕੁਲਦੀਪ ਚਹਿਲ ਆ, ਮੈਂ ਮੁਹਾਲੀ ਵੀ ਢਾਇਆ, ਮੈਂ ਸਾਰੇ ਢਾਏ ਤੇ ਮੈਂ Ludhiana ਵੀ ਢਾਊਂਗਾ। ਇਹ ਜਿਹੜੀ ਫੀਲਿੰਗ ਅੱਜ ਜੇ ਉਹਨੇ ਚੱਕੀ ਫਿਰਦੇ ਨੇ, ਉਸ ਫੀਲਿੰਗ ਦਾ ਨਤੀਜਾ ਅੱਜ ਸਾਡੇ ਹਿੰਦੂ ਲੀਡਰ ਦੇ ਉੱਤੇ ਹਮਲਾ ਹੋਇਆ।
ਉਹ ਹੁਣ ਸੁਰੱਖਿਅਤ ਨੇ ਜੀ?
ਹਜੇ ਡਾਕਟਰ ਕਹਿ ਰਹੇ ਵੀ ਸੀਰੀਅਸ ਹੈ, ਕਿਉਂਕਿ ਬਾਹਾਂ ਵੀ ਕਿਰਪਾਨਾਂ ਵੱਜੀਆਂ ਹੋਈਆਂ, ਇੱਥੇ ਕਿਰਪਾਨ ਵੱਜੀ ਹੈ, ਸਿਰ 'ਚ ਕਿਰਪਾਨ, ਪਿੱਠ ਤੇ ਕਿਰਪਾਨ, ਬਲੱਡ ਨਹੀਂ ਰੁਕ ਰਿਹਾ। ਉਹ ਕਹਿੰਦੇ ਸੀ ਸਾਨੂੰ ਪੀਜੀਆਈ ਰੈਫਰ ਕਰਨਾ ਪੈਣਾ, ਪਰ ਅਸੀਂ ਸੀਐਮਸੀ ਲੈ ਕੇ ਜਾਵਾਂਗੇ। ਪਰ ਡਾਕਟਰ ਕਹਿੰਦੇ ਮੈਨੂੰ ਥੋੜਾ ਟਾਈਮ ਦਿਓ, ਮੈਂ ਕੋਸ਼ਿਸ਼ ਕਰ ਰਿਹਾ ਵਾਂ, ਨਹੀਂ ਹਾਲਾਤ ਸੈਟਲ ਹੁੰਦੇ ਫਿਰ ਅਸੀਂ ਰੈਫਰ ਕਰਾਂਗੇ।
ਕੀ ਕਾਰਨ ਕੀ ਰਿਹਾ?
ਇਹ ਜੀ ਕੋਈ ਨਿਹੰਗ ਜਥੇਬੰਦੀਆਂ ਸੀਗੀਆਂ ਜਿਨ੍ਹਾਂ ਨੇ ਰੋਕ ਕੇ ਇਹਨਾਂ ਨੂੰ ਗਾਲ ਕੱਢ ਕੇ ਕਿਰਪਾਨ ਮਾਰੀ ਆ। ਜਿਹੜੇ ਗਨਮੈਨ ਆ, ਉਹ ਕਹਿੰਦੇ ਮੇਰੇ ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਇਹਨਾਂ ਕਿਰਪਾਨਾਂ ਵੱਜ ਗਈਆਂ ਇਹਨਾਂ ਦੇ। ਇਹ ਬਿਲਕੁਲ ਸਿਵਲ ਦੇ ਬਾਹਰ ਹੋਇਆ ਜੀ ਹੁਣੀ। ਬਹੁਤ ਥ੍ਰੈਟ ਹੈ ਜੀ। ਦੇਖੋ ਜੀ, ਮੈਂ ਗੱਲ ਕਰਦਾ, ਥ੍ਰੈਟ ਪ੍ਰਸ਼ਾਸਨ ਨੂੰ ਸਾਰਾ ਪਤਾ ਆ। ਇਹ ਸਿਰਫ ਸੀਪੀ ਸਾਹਿਬ ਜਿਹੜੀ ਫੀਲਿੰਗ ਆ, ਜਿਹੜੀ ਉਹ ਫੀਲਿੰਗ ਲੈਂਦੇ ਆ, ਡੀਜੀਪੀ ਵਾਲੀ ਫੀਲਿੰਗ ਲੈਂਦੇ ਨਾ, ਜਿਹੜੀ ਡੀਜੀਪੀ ਵਾਲੀ ਉਹ ਫੀਲਿੰਗ, ਜੇ ਸੀਪੀ ਸਾਹਿਬ ਡੀਜੀਪੀ ਦੀ ਫੀਲਿੰਗ ਲੈ ਰਹੇ ਨਾ, ਇਹ ਉਸ ਫੀਲਿੰਗ ਦਾ ਨਤੀਜਾ ਹੈ। ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਸੀਪੀ ਕੁਲਦੀਪ ਚਹਿਲ ਹਾਏ ਹਾਏ, ਸੀਪੀ ਕੁਲਦੀਪ ਚਹਿਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ ਹਾਏ ਹਾਏ। ਮੁਰਦਾਬਾਦ, ਮੁਰਦਾਬਾਦ।
ਨਾਲ ਖੜਾ।
ਹਾਂਜੀ ਸਰ, ਕੀ
ਬੜੇ ਅਫਸੋਸ ਦੀ ਗੱਲ ਹੈ, ਅਸੀਂ ਅਰੋੜਾ ਸਾਹਿਬ ਦੇ ਇੱਥੇ ਅਖੰਡ ਪਾਠ ਦੇ ਵਿੱਚ ਆਏ ਸੀ ਔਰ ਅੱਧਾ ਘੰਟਾ ਅਸੀਂ ਇੱਥੇ ਬੈਠ ਰਹੇ ਹਾਂ। ਗੌਰ ਸੰਦੀਪ ਥਾਪਰ ਵੀ ਇੱਥੇ ਹੀ ਸੀਗਾ ਔਰ ਪੰਜ ਮਿੰਟ ਪਹਿਲਾਂ ਇੱਥੋਂ ਨਿਕਲ ਕੇ ਬਾਹਰ ਗਿਆ ਤੇ ਅਸੀਂ ਉੱਥੇ ਹੀ ਬੈਠੇ ਰਹੇ ਹਾਂ। ਉਸ ਤੋਂ ਬਾਅਦ ਜਾਂਦੇ ਹੀ ਇਹਨਾਂ ਤੇ ਵਾਰਦਾਤ ਹੋਈ ਹੈ। ਕਹਿੰਦੇ ਚਾਰ ਬੰਦੇ ਸੀ, ਨਿਹੰਗ ਟਾਈਪ ਸੀਗੇ ਬੰਦੇ, ਉਹਨਾਂ ਨੇ ਇਹਨੂੰ ਘੇਰ ਲਿਆ ਔਰ ਇਹਦੇ ਤੇ ਕਿਰਪਾਨਾਂ ਤੇ ਪੱਟਾਂ ਮਾਰੀਆਂ ਤੇ ਇਹਦਾ ਸਿਰ ਸੁਰ ਇਹਨਾਂ ਫਾੜਤਾ ਔਰ ਗਨਮੈਨ ਦੀ ਪਿਸਟਲ ਵੀ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਉਹ ਦੌੜ ਗਏ ਮਾਰ ਕੇ। ਕਾਫੀ ਸੱਟਾਂ ਲੱਗੀਆਂ ਉਹਦੇ। ਬੜੀ ਦੁਖਦਾਈ ਘਟਨਾ ਜਿਹੜੀ ਇਹ ਹੋਈ ਹੈ ਸੰਦੀਪ ਥਾਪਰ ਜੀ ਨਾਲ ਔਰ ਬੜੇ ਅਫਸੋਸ ਦੀ ਗੱਲ ਹੈ, ਸ਼ਹਿਰ ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਹੈ ਬੜੀ ਹੀ ਮਾੜੀ ਚੱਲ ਰਹੀ ਹੈ, ਜਿਹਦੇ ਮੈਂ ਕਾਨੂੰਨ ਦੀ ਨਿੰਦਾ ਕਰਦਾ।
ਉਹ ਜੀ ਬੜੀ ਅੱਜ ਬਹੁਤ ਗਲਤ ਘਟਨਾ ਵਾਪਰੀ ਹੈ। ਸੰਦੀਪ ਗੋਰਾ ਥਾਪਰ ਜੀ ਜੋ ਸ਼ਿਵ ਸੈਨਾ ਪੰਜਾਬ ਦੇ ਸੀਨੀਅਰ ਲੀਡਰ ਨੇ ਔਰ ਇਹ ਇੱਧਰ ਹੀ ਰਵਿੰਦਰ ਅਰੋੜਾ ਜੀ ਦੇ ਬਰਸੀ ਤੇ ਮੱਥਾ ਟੇਕਣ ਆਏ ਸੀ। ਮੈਂ ਵੀ ਉੱਥੇ ਹੀ ਆਇਆ ਸੀਗਾ। ਕੁਦਰਤੀ ਨਾਲ ਨਾਲ ਅਸੀਂ ਮੈਂ ਕੋਈ ਦਸ ਮਿੰਟ ਲੇਟ ਹੋ ਗਿਆ ਔਰ ਪਤਾ ਲੱਗਿਆ ਸਾਨੂੰ ਸੰਦੀਪ ਗੋਰਾ ਥਾਪਰ ਜੀ ਨੂੰ ਤਿੰਨ ਨਿਹੰਗਾਂ ਨੇ ਕਿਰਪਾਨਾਂ ਜ਼ਬਰਦਸਤ ਤੇਜ਼ਧਾਰ ਹਥਿਆਰਾਂ ਨਾਲ ਉਹਨਾਂ ਤੇ ਹਮਲਾ ਕੀਤਾ। ਜੇ ਅੱਜ ਉਹਨਾਂ ਦਾ ਗਨਮੈਨ ਨਾ ਹੁੰਦਾ, ਉਹ ਮਾਰਨ ਹੀ ਆਏ ਸੀਗੇ। ਮੈਂ ਪੰਜਾਬ ਪੁਲਿਸ ਪ੍ਰਸ਼ਾਸਨ ਨੂੰ, ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਜਿੰਨੂੰ ਲੋੜ ਹੈ ਗਨਮੈਨ ਦੀ, ਦਿਓ। ਹੱਥ ਜੋੜ ਕੇ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ, ਜਿੰਨੂੰ ਥ੍ਰੈਟ ਹੈ ਉਹਦੇ ਕੋਲ ਗਨਮੈਨ ਸੁਰੱਖਿਆ ਨਾ ਲਾਓ। ਇਹੋ ਜਿਹੇ ਇਹ ਜਿਹੜੇ ਗੈਂਗਸਟਰ ਹੈ, ਇਹਨਾਂ ਦੇ ਹੌਸਲੇ ਖੁੱਲ੍ਹ ਰਹੇ ਨੇ। ਜਿਹੜੇ ਅੱਤਵਾਦੀ ਮਾਈਂਡਡ ਲੋਕ ਨੇ, ਇਹਨਾਂ ਦੇ ਖੁੱਲ੍ਹ ਰਹੇ ਨੇ, ਇਹਨਾਂ ਦੇ ਹੌਸਲੇ ਖੁੱਲ੍ਹ ਗਏ ਵੀ ਇਹਨਾਂ ਤੋਂ ਤਾਂ ਸਿਕਿਉਰਟੀਆਂ ਸੁਰੱਖਿਆ ਚੱਕੀਆਂ ਗਈਆਂ, ਵੀ ਜੋ ਮਰਜ਼ੀ ਅਸੀਂ ਕਰੀਏ ਹੁਣ ਕੁਝ ਨਹੀਂ ਹੋਣਾ। ਇਹਨਾਂ ਦੇ ਇਹ ਹੌਸਲੇ ਇਹੋ ਜਿਹੇ ਇਹਨਾਂ ਦੇ ਬੁਲੰਦ ਹੋ ਗਏ ਗੈਂਗਸਟਰਾਂ ਦੇ, ਜਿਹੜੇ ਹੈ ਅੱਤਵਾਦੀ ਜਿਹੜੇ ਸੋਚ ਦੇ ਲੋਕ ਨੇ।
ਹੁਣ ਉਹ ਠੀਕ ਨੇ ਅੰਦਰ?
ਸੋ ਸਖਤ ਤੇ ਸਖਤ ਇਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ।
ਅੰਦਰ ਠੀਕ ਨੇ?
ਨਹੀਂ ਜੀ, ਬਹੁਤ ਸੱਟਾਂ ਲੱਗੀਆਂ ਜੀ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ, ਬੋਲ ਵੀ ਨਹੀਂ ਹੋ ਰਿਹਾ। ਸੀਐਮਸੀ ਰੈਫਰ ਕਰਨ ਲੱਗੇ ਹਸਪੀਟਲ ਉਹਨਾਂ ਨੂੰ।